ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ ਕਿ Undershirt ਦੀ ਸਟਿਚਿੰਗ ਤੇ। ਅੱਜ ਆਪਾਂ Undershirt ਦੀ ਜਿਹੜੀ ਸਲਾਈ ਕਰਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Undershirt ਦੀ ਮੈਂ ਕਟਿੰਗ ਪਹਿਲਾਂ ਦੱਸ ਦਿੱਤੀ ਹੈ, ਵੀਡੀਓ ਮੈਂ ਅਪਲੋਡ ਕਰ ਦਿੱਤੀ ਹੈ ਆਪਣੇ ਚੈਨਲ ਉੱਪਰ, ਉਹ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਤੇ ਆਪਾਂ ਨੇ ਨਾ ਜਿਹੜੀ Undershirt ਦੀ ਕਟਾਈ ਕੀਤੀ ਹੈ ਨਾ, ਤੇ ਇਹਦੇ ਤੀਰੇ ਉੱਪਰ ਕੋਈ ਵੀ ਸਲਾਈ ਨਹੀਂ ਹੋਊਗੀ। ਤੇ ਇਹ ਡਬਲ ਆਪਾਂ ਨੇ ਕੱਟੀਆਂ ਸੀਗੀਆਂ, ਦੋ ਕੱਟੀਆਂ ਸੀ। ਜੇ ਸਿੰਗਲ ਕੱਟਾਂਗੇ ਆਪਾਂ ਤਾਂ ਉਹਦੇ ਵਿੱਚ ਜੋੜ ਆਊਗਾ ਹੀ ਆਊਗਾ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਆਪਾਂ ਨਾ ਇਹਦਾ ਗਲਾ ਜਿਹੜਾ ਉਹ ਫੋਲਡ ਕਰਾਂਗੇ। ਬਰੀਕ ਬਰੀਕ ਆਪਾਂ ਨੇ ਫੋਲਡ ਕਰਨਾ ਇਸ ਤਰ੍ਹਾਂ, ਜਿਵੇਂ Undershirt ਦਾ ਫੋਲਡ ਕਰਿਆ ਹੋਇਆ ਹੁੰਦਾ। ਦੇਖ ਸਕਦੇ ਤੁਸੀਂ, ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ। ਪਹਿਲਾਂ ਇੱਕ ਵਾਰ ਕਰਾਂਗੇ, ਫਿਰ ਇੱਕ ਵਾਰ ਫੇਰ ਕਰਾਂਗੇ, ਫਿਰ ਆਪਾਂ ਸਲਾਈ ਲਾਉਣੀ ਸ਼ੁਰੂ ਕਰ ਦਾਂਗੇ। ਆਪਾਂ ਗਲਾ ਫੋਲਡ ਕਰਾਂਗੇ। ਠੀਕ ਹੈ ਜੀ। ਇਹ ਆਪਾਂ ਬਰੀਕ ਇਸ ਕਰਕੇ ਫੋਲਡ ਕਰਦੇ ਹੁੰਨੇ ਆ ਵੀ ਕਿਉਂਕਿ ਗਲੇ ਦੇ ਵਿੱਚ ਜਿਹੜੀ ਗੋਲਾਈ ਦਿੱਤੀ ਹੁੰਦੀ ਹੈ ਨਾ, ਇਸ ਤਰ੍ਹਾਂ ਫਿਰ ਫੋਲਡ ਨਹੀਂ ਹੁੰਦਾ, ਤਾਂ ਇਸ ਕਰਕੇ ਆਪਾਂ ਇਹਨੂੰ ਬਰੀਕ ਬਰੀਕ ਹੀ ਫੋਲਡ ਕਰਦੇ ਹੁੰਨੇ ਆ ਤੇ ਗਲਾ ਜਿਹੜਾ ਚੰਗੀ ਤਰ੍ਹਾਂ ਸਫਾਈ ਦੇ ਨਾਲ ਮੁੜ ਜਾਵੇ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਬਰੀਕ ਬਰੀਕ ਹੀ ਆਪਾਂ ਨੇ ਫੋਲਡ ਕਰਨਾ। ਜਿਹੜਾ ਆਪਾਂ ਨੇ ਇਹਨੂੰ ਫੋਲਡ ਕਰਨਾ ਨਾ, ਜਿਵੇਂ ਪਹਿਲੀ ਵਾਰ ਫੋਲਡ ਕਰਨਾ ਤਾਂ ਆਪਾਂ ਬਰੀਕ ਹੀ ਕਰਨਾਗਾ ਇਸ ਤਰ੍ਹਾਂ। ਇਹ ਨਹੀਂ ਹੈਗਾ ਵੀ ਇਹਨੂੰ ਜ਼ਿਆਦਾ ਵਧਾਈ ਜਾਵਾਂਗੇ ਗਾਹਾਂ ਗਾਹਾਂ ਜਾ ਕੇ, ਕੱਪੜੇ ਨੂੰ ਵਧਾਉਣਾ ਨਹੀਂ ਹੈਗਾ। ਜਿੰਨਾ ਕੁ ਬਰੀਕ ਆਪਾਂ ਨੇ ਇੱਕ ਵਾਰ ਮੋੜ ਲਿਆ ਨਾ, ਓਨਾ ਹੀ ਬਰੀਕ ਆਪਾਂ ਨੇ ਮੋੜਨਾ, ਕਿਉਂਕਿ ਜੇ ਇੱਕ ਵਾਰ ਤੁਸੀਂ ਨੇ ਵਧਾ ਕੇ ਮੋੜ ਲਿਆ ਨਾ ਤਾਂ ਗਾਂਹ ਜਾ ਕੇ ਇਹਨੇ ਕੱਪੜੇ ਨੇ ਵਧੀ ਹੋ ਜਾਣਾ ਤੇ ਫਿਰ ਇੱਥੇ ਨਾ ਜਦੋਂ ਆਪਾਂ ਫੋਲਡ ਕਰਦੇ ਹਾਂ ਫਿਰ ਉਹਦੇ ਵਿੱਚ ਵਲ ਪੈ ਜਾਂਦਾ। ਦੇਖ ਸਕਦੇ ਹੋ ਤੁਸੀਂ, ਆਪਣੇ ਇਹਦੇ ਵਿੱਚ ਕੋਈ ਵੀ ਵਲ ਨਹੀਂ ਪਊਗਾ ਤੇ ਬਿਲਕੁਲ ਸਹੀ ਆਊਗਾ। ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਤੁਸੀਂ, ਆਪਣਾ ਬਿਲਕੁਲ ਸਹੀ ਆਇਆ। ਹੁਣ ਆਪਾਂ ਨੇ ਮੋਢੇ ਫੋਲਡ ਕਰਨੇ ਨੇ। ਮੋਢੇ ਵੀ ਆਪਾਂ ਉਸੇ ਤਰ੍ਹਾਂ ਹੀ ਫੋਲਡ ਕਰਨੇ ਜਿਸ ਤਰ੍ਹਾਂ ਆਪਾਂ ਗਲੇ ਨੂੰ
ਇਹਨੂੰ ਫੋਲਡ ਕੀਤਾ ਸੀ। ਠੀਕ ਹੈ ਜੀ। ਤੇ ਇੱਕ ਵਾਰ ਇਦਾਂ ਫੋਲਡ ਕਰਕੇ ਨਾ ਇਹਨੂੰ ਵੀ ਬਰੀਕ ਬਰੀਕ ਹੀ ਆਪਾਂ ਨੇ ਫੋਲਡ ਕਰਨਾ ਇਸ ਤਰ੍ਹਾਂ, ਦੇਖ ਸਕਦੇ ਹੋ ਤੁਸੀਂ। ਤੇ ਬਿਲਕੁਲ ਸਫਾਈ ਦੇ ਨਾਲ ਆਪਾਂ ਨੇ ਫੋਲਡ ਕਰਨਾ ਵੀ ਕੋਈ ਇਹਦੇ ਵਿੱਚ ਵਲ ਨਾ ਪਵੇ। ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਆਪਾਂ ਨੇ ਬਰੀਕ ਬਰੀਕ ਪਹਿਲੀ ਵਾਰ ਜਿਹੜਾ ਲੇੜ ਲੇੜਨਾ, ਉਹਨੂੰ ਪਹਿਲਾਂ ਆਪਾਂ ਨੇ ਬਰੀਕ ਹੀ ਲੇੜਨਾ। ਇਸ ਤਰ੍ਹਾਂ ਬਰੀਕ ਬਰੀਕ ਆਪਾਂ ਨੇ ਲੈ ਕੇ ਆਉਣਾ ਵੀ ਕਿਉਂਕਿ ਜਦੋਂ ਆਪਾਂ ਅੱਗੇ ਜਾ ਕੇ ਨਾ ਇਹਨੂੰ ਫੋਲਡ ਕਰੀਏ ਤਾਂ ਇਹਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਬਰੀਕ ਬਰੀਕ ਫੋਲਡ ਕਰਨਾ। ਹੁਣ ਆਪਾਂ ਦੂਜੀ ਸਾਈਡ ਆਪਾਂ ਇਸੇ ਤਰ੍ਹਾਂ ਹੀ ਮੋਢੇ ਨੂੰ ਫੋਲਡ ਕਰਾਂਗੇ। ਉਸੇ ਤਰ੍ਹਾਂ ਹੀ ਪਹਿਲਾਂ ਇੱਕ ਵਾਰ ਬਰੀਕ ਫੋਲਡ ਕਰਾਂਗੇ ਇਸ ਤਰ੍ਹਾਂ, ਫਿਰ ਆਪਾਂ ਇੱਕ ਵਾਰ ਫੇਰ ਇਸ ਤਰ੍ਹਾਂ।
ਦੋਨੇ ਸਾਈਡ ਦੇ ਮੋਢੇ ਆਪਾਂ ਨੇ ਫੋਲਡ ਕਰ ਲਏ ਨੇ, ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਤੁਸੀਂ। ਤੇ ਇਹਦੇ ਵਿੱਚ ਦੇਖੋ ਕੋਈ ਵੀ ਵਲ ਨਹੀਂ ਪਿਆ ਹੈਗਾ ਤੇ ਇੱਕ ਸਾਰ ਆਪਾਂ ਨੇ ਫੋਲਡ ਕਰੇ ਨੇ, ਦੇਖ ਸਕਦੇ ਹੋ ਤੁਸੀਂ। ਤੇ ਗਲਾ ਵੀ ਆਪਾਂ ਨੇ ਫੋਲਡ ਕਰ ਲਿਆ ਦੋਨੇ ਸਾਈਡ ਦਾ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਤੇ ਬਹੁਤ ਹੀ ਸਫਾਈ ਦੇ ਨਾਲ ਆਪਾਂ ਕਰਿਆ। ਤੇ ਹੁਣ ਆਪਾਂ ਇਹਦੇ ਵਿੱਚ ਲਾਵਾਂਗੇ ਫਿਟਿੰਗ ਦੀ ਸਲਾਈ। ਹੁਣ ਆਪਾਂ ਇਹਦੇ ਉੱਪਰ ਲਾਵਾਂਗੇ ਫਿਟਿੰਗ ਦੀ ਨਿਸ਼ਾਨੀ। ਥੋੜੀ ਜਿਹੀ ਕਮੀਜ਼ ਨਾਲੋਂ ਇਹ ਲੂਜ਼ ਹੁੰਦੀ ਆ, ਤੁਹਾਨੂੰ ਪਤਾ ਹੀ ਆ। ਠੀਕ ਹੈ ਜੀ, ਥੋੜਾ ਜਿਹਾ ਆਪਾਂ ਇਹਨੂੰ ਖੁੱਲਾ ਹੀ ਰੱਖਾਂਗੇ।
ਜੇ ਆਪਣੇ ਕੋਲੇ ਨਾਪ ਹੈਗਾ ਸਤਾਰਾਂ ਇੰਚ ਨਾ ਛਾਤੀ ਦਾ, ਤਾਂ ਆਪਾਂ ਇੱਥੇ ਉੱਪਰ ਅਠਾਰਾਂ ਇੰਚ ਤੇ ਮਾਰਕ ਕਰਾਂਗੇ।
ਠੀਕ ਹੈ ਜੀ, ਅਠਾਰਾਂ ਰੱਖਾਂਗੇ ਆਪਾਂ ਇਸ ਤਰ੍ਹਾਂ ਮਾਰਕ ਕਰ ਲੈਣਾ ਆਪਾਂ ਨੇ। ਜੇ ਇੱਥੋਂ ਫਿਟਿੰਗ ਆਪਣੀ ਪੰਦਰਾਂ ਇੰਚ ਆ ਨਾ, ਤਾਂ ਆਪਾਂ ਇੱਥੋਂ ਸੋਲਾਂ ਇੰਚ ਲਗਾਵਾਂਗੇ। ਠੀਕ ਹੈ ਜੀ, ਤੇ ਹਿੱਪ ਦਾ ਮਾਰਕ ਆਪਣਾ ਕਮੀਜ਼ ਦਾ ਹੁੰਦਾ ਜਿਹੜਾ ਉਹ ਸਾਢੇ ਪੰਦਰਾਂ ਪੰਦਰਾਂ ਤੇ ਹੁੰਦਾਗਾ, ਤੇ ਇਸ ਕਰਕੇ ਆਪਾਂ ਇਹਦਾ ਜਿਹੜਾ ਸਾਈਡ ਸਲਾਈ ਦਾ ਹਨਾ ਮਾਰਕ ਆ ਹਿੱਪ ਦਾ, ਉਹ ਆਪਾਂ ਤੇਰਾਂ ਜਾਂ ਸਾਢੇ ਤੇਰਾਂ ਇੰਚ ਤੇ ਹੀ ਰੱਖਾਂਗੇ। ਦੂਸਰੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਹੀ ਸਾਢੇ ਤੇਰਾਂ ਇੰਚ ਤੇ ਰੱਖਾਂਗੇ। ਠੀਕ ਹੈ ਜੀ, ਤੇ ਇੱਥੋਂ ਆਪਾਂ ਅਠਾਰਾਂ ਇੰਚ ਤੇ ਮਾਰਕ ਕਰ ਦਾਂਗੇ। ਠੀਕ ਹੈ ਜੀ, ਹੁਣ ਆਪਾਂ ਇੱਥੇ ਇਸ ਤਰ੍ਹਾਂ ਨਿਸ਼ਾਨ ਲਗਾ ਦਾਂਗੇ। ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾ ਲਿਆ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਵੀ ਸਿਲਾਈ ਲਗਾਵਾਂਗੇ। ਤੇ ਜਿਹੜਾ ਅੰਦਰ ਵਾਧੂ ਕੱਪੜਾ ਗਾ ਨਾ, ਇਹਦੇ ਵਿੱਚ ਜ਼ਿਆਦਾ ਨਹੀਂ ਰੱਖਦੇ ਕਿਉਂਕਿ ਕਮੀਜ਼ ਦੇ ਵਿੱਚ ਵੀ ਹੁੰਦਾਗਾ। ਠੀਕ ਹੈ ਜੀ, ਤੇ ਇਹਦੇ ਵਿੱਚ ਵੀ ਆਪਾਂ ਨੇ ਜ਼ਿਆਦਾ ਕੱਪੜਾ ਨਹੀਂ ਰੱਖਣਾ ਹੈਗਾ, ਕਮੀਜ਼ ਵੀ ਫਿਰ ਟਾਈਟ ਹੋਣ ਲੱਗ ਜਾਂਦਾ। ਥੋੜਾ ਥੋੜਾ ਆਪਾਂ ਕੱਪੜਾ ਇਹਦੇ ਵਿੱਚ ਰੱਖਾਂਗੇ। ਠੀਕ ਹੈ ਜੀ, ਤੇ ਹੁਣ ਆਪਾਂ ਲਗਾਵਾਂਗੇ ਸਿਲਾਈ ਇਹਦੇ ਪੱਲੇ ਉੱਪਰ।
ਹੁਣ ਆਪਾਂ ਘੇਰੇ ਦਾ ਮਾਰਕ ਕਰਾਂਗੇ। ਘੇਰੇ ਦਾ ਮਾਰਕ ਆਪਾਂ ਨੇ ਡਬਲ ਫੋਲਡ ਕਰ ਲੈਣਾ Undershirt ਨੂੰ, ਫਿਰ ਆਪਾਂ ਨੇ ਘੇਰੇ ਦਾ ਮਾਰਕ ਲਾ ਲੈਣਾ। ਘੇਰੇ ਦਾ ਮਾਰਕ ਆਪਾਂ ਨੇ ਅਠਾਰਾਂ ਇੰਚ ਜੇ ਆਪਣਾ ਨਾ ਕਮੀਜ਼ ਦਾ ਘੇਰਾ ਗਾ, ਤਾਂ ਆਪਾਂ ਨੇ ਸਤਾਰਾਂ ਇੰਚ Undershirt ਦਾ ਮਾਰਕ ਕਰਨਾ ਘੇਰੇ ਦਾ, ਕਿਉਂਕਿ ਜਿਹੜੀ ਕਮੀਜ਼ ਦੇ ਵਿੱਚੋਂ Undershirt ਬਾਹਰ ਨਾ ਨਿਕਲੇ ਨੀਚੇ ਤੋਂ।
ਦੂਜੀ ਸਾਈਡ ਦੇ ਵੀ ਹੁਣ ਆਪਾਂ ਚਾਕ ਫੋਲਡ ਕਰ ਦਾਂਗੇ ਇਸ ਤਰ੍ਹਾਂ, ਜਿੱਥੇ ਆਪਾਂ ਮਾਰਕ ਕਰਿਆ ਸੀ। ਹਾਂਜੀ ਦੋਸਤੋ, Undershirt ਆਪਾਂ ਨੇ ਸਾਰੀ ਸਟਿਚ ਕਰ ਲਈ ਆ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਹੀ ਵਧੀਆ ਸਫਾਈ ਦੇ ਨਾਲ ਆਪਾਂ ਨੇ Undershirt ਆ ਜਿਹੜੀ ਤਿਆਰ ਕਰੀ ਆ।
ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਨਾ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।